ਧੰਨਵਾਦ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਸੰਜੀਵ ਸ਼ਰਮਾ, ਡਾਇਰੈਕਟਰ N Y S, ਤੁਹਾਡੀ ਸਭ ਦੀ ਨੌਲੇਜ ਚ ਲਿਆਉਣਾ ਚਾਹੁੰਦਾ ਕਿ ਅੱਜ ਅਸੀਂ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸਵਰਨਜੀਤ ਧਵਨ ਜੀ ਦੇ ਹੱਥੋਂ ਇੱਕ ਨਵੀਂ ਯੋਜਨਾ ਦਾ ਇਨੈਗੋਰੇਸ਼ਨ ਕੀਤਾ ਹੈ। ਇਹ ਯੋਜਨਾ ਦੇ ਅੰਦਰ ਜਿਹੜੀ ਅ, ਕੰਨਿਆ, ਜਿਹੜੀ ਫੀਮੇਲ ਬੇਬੀ ਇੱਥੇ ਬੋਰਨ ਹੋਏਗੀ N Y S hospital 'ਚ, ਉਹਨਾਂ ਨੂੰ ਹਸਪੀਟਲ ਐਕਸਪੈਂਸਿਸ ਤੇ ਰੂਮ ਰੈਂਟ ਤੇ ਇਕਵੰਜਾ ਪਰਸੈਂਟ ਡਿਸਕਾਊਂਟ ਜਿਹੜਾ ਐਜ਼ ਅ ਸ਼ਗਨ ਹਸਪੀਟਲ ਵੱਲੋਂ ਕੀਤਾ ਜਾਏਗਾ। ਉਸ ਤੋਂ ਇਲਾਵਾ ਜਿਹੜੀ ਵੈਕਸੀਨੇਸ਼ਨ ਹੈ, ਬੱਚੇ ਦੀ ਚ- ਅੱਛੀ ਸਿਹਤ, ਬੇਬੀ ਦੀ ਅੱਛੀ ਸਿਹਤ ਵਾਸਤੇ ਵੈਕਸੀਨੇਸ਼ਨ ਜਿਹੜੀ ਹੈ, ਉਹ ਵੀ ਹਸਪੀਟਲ ਵੱਲੋਂ ਹੀ ਗਿਫਟ ਹੋਏਗੀ। ਸੋ ਇਹ ਹਸਪੀਟਲ 'ਚ ਬੋਰਨ ਹੋਣ ਵਾਲੀ ਸਾਰੀ ਫੀਮੇਲ ਬੇਬੀਜ਼ ਵਾਸਤੇ ਅ, ਇੱਕ ਗਿਫਟ ਹੋਏਗਾ N Y S ਵੱਲੋਂ ਔਰ ਇਹਦੀ ਇਨਕਰੇਜਮੈਂਟ ਜਿਹੜੀ ਹੈ, ਇਹ ਸਾਨੂੰ ਸਾਡੇ ਸਿਵਲ ਸਰਜਨ ਸਵਰਨਜੀਤ ਧਵਨ ਜੀ ਦੇ ਜੁਆਇਨ ਹੋਣ ਤੋਂ ਬਾਅਦ ਮਿਲੀ ਤੇ ਅਸੀਂ ਇਮੀਡੀਏਟ ਉੱਤੇ ਐਕਸ਼ਨ ਕਰਦੇ ਹੋਏ ਫੀਮੇਲ ਐਮਪਾਵਰਮੈਂਟ ਔਰ ਫੀਮੇਲ ਬੇਬੀਜ਼ ਨੂੰ ਪ੍ਰਮੋਟ ਕਰਨ ਲਈ, ਉਹਨਾਂ ਦੀ ਅੱਛੀ ਸਿਹਤ ਵਾਸਤੇ ਇਹ ਕਦਮ ਚੁੱਕਿਆ ਅੱਜ। ਨਹੀਂ ਜੀ, ਸਾਰਿਆਂ ਵਾਸਤੇ ਸੇਮ ਹੈਗਾ ਜੀ। ਸਾਡੇ ਲਈ ਸ਼ਹਿਰ ਦਾ, ਪਿੰਡ ਦਾ, ਅੰਮ੍ਰਿਤਸਰ ਦਾ ਜਾਂ ਕਿਸੇ ਵੀ ਏਰੀਆ ਦਾ ਪੇਸ਼ੈਂਟ ਆਂਦਾ, ਉਹ ਸਾਰਿਆਂ ਵਾਸਤੇ ਸੇਮ ਆਫਰ ਹੈ। ਸਰ, ਜਨਰਲ ਪੈਕੇਜ ਜਿਹੜਾ ਤੇ ਪੇਸ਼ੈਂਟ ਪੈਕੇਜ ਵਾਲਾ ਹੈ, ਉਹ ਵੇਰੀ ਕਰਦਾ ਹੈ ਪੇਸ਼ੈਂਟ ਵਾਰਡ the, room the, but for the this scheme, ਇਹ ਲਾਡਲੀ ਬਿਟੀਆ ਯੋਜਨਾ ਦੇ ਵਿੱਚ ਕੀ ਹੈ ਕਿ ਜਿਹੜਾ ਹਸਪੀਟਲ ਐਕਸਪੈਂਸਿਸ ਹੈ, ਜੇ ਰੂਮ 'ਚ ਰਹਿੰਦਾ ਹੈ ਤੇ ਉਹਦਾ ਐਕਸਪੈਂਸਿਸ ਜ਼ਿਆਦਾ ਹੁੰਦਾ, ਉਹਦਾ ਇਕਵੰਜਾ ਪਰਸੈਂਟ ਹੋ ਜਾਏਗਾ। ਜੇ ਵਾਰਡ 'ਚ ਹੈ, ਉਹਦਾ ਐਕਸਪੈਂਸ ਘੱਟ ਹੈ, ਉਹਦਾ ਇਕਵੰਜਾ ਪਰਸੈਂਟ ਹੋ ਜਾਏਗਾ। ਸੋ ਜਿਸ ਤਰ੍ਹਾਂ ਦਾ ਪੇਸ਼ੈਂਟ ਹੋਏਗਾ, ਉਹਨੂੰ ਇਕਵੰਜਾ ਪਰਸੈਂਟ ਹਸਪੀਟਲ ਵੱਲੋਂ ਗਿਫਟ ਹੋ ਜਾਏਗਾ।
ਸ਼ਗਨ ਪਾਇਆ ਜਾਏਗਾ।
ਸ਼ਗਨ।
ਉਸ ਤੋਂ ਬਾਅਦ ਸਰ, ਜਿਹੜੀ ਵੈਕਸੀਨੇਸ਼ਨ ਆ, ਉਹਦੇ ਅਗਰ ਦੇਖਦੇ ਹਾਂ ਆਪਾਂ ਕਿੰਨਾ ਕੁ ਚਾਰਜੇਸ ਹੁੰਦੇ ਸੀ ਜਿਹੜੇ ਤੁਸੀਂ ਕੰਪਲੀਮੈਂਟਰੀ ਆਪਣਾ ਜਾਂ ਕਰੋ ਫ੍ਰੀ ਆਫ ਕਾਸਟ ਦੇ ਹੋ?
ਉਹਦੇ 'ਚ ਸਰ ਇਨੀਸ਼ੀਅਲ ਚਾਰਜੇਸ ਹੁੰਦੇ, ਜਦੋਂ ਬੇਬੀ ਨੂੰ ਡਿਸਚਾਰਜ ਕਰਨਾ ਹੁੰਦਾ, ਅਰਾਊਂਡ ਦੋ ਤੋਂ ਦੋ ਐਂਡ ਹਾਫ, ਦੋ ਢਾਈ ਹਜ਼ਾਰ ਦੇ ਆਸ-ਪਾਸ ਹੁੰਦੇ ਨੇ। ਉਹ ਵੀ ਅਸੀਂ ਪੇਸ਼ੈਂਟ ਨੂੰ ਡਿਸਚਾਰਜ ਕਰਨ ਲੱਗਿਆਂ ਹਸਪੀਟਲ ਵੱਲੋਂ ਗਿਫਟ ਕਰ। ਇਹ ਸਰ ਅੱਜ ਤੋਂ ਪਹਿਲੇ ਨਵਰਾਤਰਿਆਂ ਤੋਂ ਸ਼ੁਰੂ ਹੈ ਔਰ ਜਦੋਂ ਦੇਰ ਤੱਕ ਤੁਹਾਡਾ ਸਭ ਦਾ ਸਹਿਯੋਗ ਰਹੇਗਾ, ਜਿੰਨੀ ਦੇਰ ਤੱਕ ਪੇਸ਼ੈਂਟ ਨੂੰ ਸਾਡੀ ਜ਼ਰੂਰਤ ਲੱਗਦੀ ਰਹੇਗੀ, ਇਹ ਚੱਲਦੀ ਰਹੇਗੀ। N Y S hospital, Fatehgarh Churian road, opposite Springdale school, Amritsar.
ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ, ਮੈਂ ਡਾਕਟਰ ਸਵਰਨਜੀਤ ਧਵਨ, ਸਿਵਲ ਸਰਜਨ ਅੰਮ੍ਰਿਤਸਰ, ਐਂਡ ਅੱਜ ਪਹਿਲਾ ਨਵਰਾਤਰਾ ਹੈ ਐਂਡ ਮਾਤਾ ਰਾਣੀ ਦਾ ਉਤਸਵ ਆ, ਐਂਡ ਐਨਵਾਈ ਹਸਪੀਟਲ ਵੱਲੋਂ ਇਹ ਬਹੁਤ ਹੀ ਨਿਵੇਕਲਾ ਤੇ ਅੱਛਾ ਉਪਰਾਲਾ ਜਿਹੜਾ ਕੰਨਿਆਵਾਂ ਦੇ ਜਨਮ ਦੇ ਸਬੰਧ 'ਚ ਰੱਖਿਆ ਗਿਆ ਹੈ। ਮੇਰਾ ਖਿਆਲ ਹੈ ਸ਼ਹਿਰ ਦਾ ਪਹਿਲਾ ਹਸਪੀਟਲ ਹੀ ਹੈ ਜਿੱਥੇ ਇਹੋ ਜਿਹਾ ਕਦਮ ਚੁੱਕਿਆ ਜਾ ਰਿਹਾ, ਐਂਡ ਇਹ ਅੰਮ੍ਰਿਤਸਰ ਵਾਸੀਆਂ ਲਈ ਇੱਕ ਬਹੁਤ ਅੱਛਾ ਤੋਹਫਾ ਹੈ, ਕਿਉਂਕਿ ਕੰਨਿਆ ਦੇ ਬਰਥ ਨਾਲ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਵਿਸ਼ਵਾਸ ਜਾਂ ਜਜ਼ਬਾਤ ਜੁੜੇ ਹੋਏ ਆ। ਐਂਡ ਐਨਵਾਈ ਹਸਪਤਾਲ ਜਿਵੇਂ ਕਿ ਸੰਜੀਵ ਜੀ ਨੇ ਦੱਸਿਆ ਕਿ ਜਿਹੜਾ ਹਸਪੀਟਲ ਐਕਸਪੈਂਸਸ ਨੇ, ਦੇਖੋ ਅੱਜ ਕੱਲ ਮਹਿੰਗਾਈ ਦਾ ਯੁੱਗ ਆ ਐਂਡ ਜਿਵੇਂ ਕਿ ਸਰਕਾਰ ਵੱਲੋਂ ਬਹੁਤ ਜ਼ਿਆਦਾ ਭਰੂਣ ਹੱਤਿਆ ਤਾਂ ਕੰਟਰੋਲ ਹੀ ਆ, ਆਲਮੋਸਟ ਹੰਡਰਡ ਪਰਸੈਂਟ ਕੰਟਰੋਲਡ ਆ। ਫਿਰ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਫੀਮੇਲ ਮੇਲ ਸੈਕਸ ਰੇਸ਼ੋ ਆ, ਉਹ ਅਜੇ ਵੀ ਡਿਸਟਰਬਡ ਹੀ ਆ, ਕਿਉਂਕਿ ਕੰਨਿਆਵਾਂ ਦਾ ਜਿਹੜਾ ਜਨਮ ਆ, ਉਹਨੂੰ ਕਾਫੀ ਹੱਦ ਤੱਕ ਤਾਂ ਹੁਣ ਮਤਲਬ ਅੱਛਾ ਹੀ ਸਮਝਣ ਲੱਗ ਪਿਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਇਹ ਧਾਰਨਾ ਹੈਗੀ ਹੈ। ਐਂਡ ਲੜਕੀਆਂ ਨੂੰ ਜਨਮ ਤੋਂ ਲੈ ਕੇ ਉਹਨਾਂ ਨੂੰ ਸਰਬਸਰ ਲਾਉਣ ਤੱਕ ਫੀਮੇਲ ਐਮਪਾਵਰਮੈਂਟ ਦਾ ਜਿਹੜਾ ਕੰਮ ਸਰਕਾਰ ਵੱਲੋਂ ਵੀ ਚੱਲ ਰਿਹਾ, ਐਂਡ ਇਹੋ ਜਿਹੀਆਂ ਯੋਜਨਾਵਾਂ ਦੀ ਸਮੇਂ ਨੂੰ ਬਹੁਤ ਜ਼ਰੂਰਤ ਹੈ। ਐਂਡ ਇਕਵੰਜਾ ਪਰਸੈਂਟ ਇੱਕ ਬਹੁਤ ਹੀ ਇੱਕ ਰਿਸਪੈਕਟੇਬਲ ਡਿਸਕਾਊਂਟ ਹੈ ਜਿਹੜਾ ਕਿ ਇਹ ਦੇ ਰਹੇ ਆ ਹਸਪੀਟਲ ਐਕਸਪੈਂਸਸ ਤੇ। ਹਰ ਕੋਈ ਇੰਨਾ ਅੱਛਾ ਹਸਪਤਾਲ ਆ ਐਂਡ ਹਰ ਕਿਸੇ ਦੀ ਅਫੋਰਡੇਬਿਲਿਟੀ ਵੀ ਨਹੀਂ ਹੁੰਦੀ, ਐਂਡ ਅਗਰ ਇੰਨਾ ਡਿਸਕਾਊਂਟ ਮਿਲੇ ਤੇ ਲੋਕਾਂ ਦੇ ਵਿੱਚ ਡੈਫੀਨਿਟਲੀ ਇੱਕ ਅੱਛੀਆਂ ਸੇਵਾਵਾਂ ਅੱਛੇ ਹਸਪਤਾਲ 'ਚ ਪ੍ਰਾਪਤ ਕਰਨ ਦੀ ਜਿਹੜੀ ਖੁਆਇਸ਼ ਤਾਂ ਹੁੰਦੀ ਹੀ ਆ, ਤੇ ਉਹ ਲੋਕਾਂ ਦੀ ਪਹੁੰਚ ਵੀ ਆਏਗਾ। ਐਂਡ ਉਹਦੇ ਨਾਲ ਸਿਰਫ ਜਨਮ ਤੱਕ ਸੀਮਤ ਨਹੀਂਗਾ, ਜਿਵੇਂ ਕਿ ਵੈਕਸੀਨੇਸ਼ਨ ਹੈ, ਐਂਡ ਇਹ ਵੈਕਸੀਨੇਸ਼ਨ ਦਾ ਪ੍ਰੋਸੀਜਰ ਆਲਮੋਸਟ ਜਦੋਂ ਤੱਕ ਬੱਚਾ ਪੰਜ ਸਾਲ ਦਾ ਹੁੰਦਾ, ਉਦੋਂ ਤੱਕ ਚੱਲਦਾ ਰਹਿੰਦਾ। ਐਂਡ ਵੱਖਰੀ ਵੱਖਰੀ ਤਰ੍ਹਾਂ ਦੇ ਹਰ ਬਿਮਾਰੀ ਤੋਂ ਬਚਣ ਦੇ ਟੀਕੇ ਸਰਕਾਰੀ ਤਾਂ ਫ੍ਰੀ ਲੱਗਦੇ ਹੀ ਆ, ਲੇਕਿਨ ਬੜੇ ਸਾਰੇ ਲੋਕ ਪ੍ਰਾਈਵੇਟ ਤੌਰ ਤੇ ਵੀ ਜਾਂਦੇ ਆ। ਅ, ਸਾਡੇ ਕੋਲ ਵੀ ਰਿਪੋਰਟਾਂ ਆਉਂਦੀਆਂ ਸਾਰੀਆਂ, ਇਹਨਾਂ ਵੱਲੋਂ ਭੇਜੀਆਂ ਜਾਂਦੀਆਂ। ਵੀ ਜਸਟ ਵਾਂਟ, ਅਸੀਂ ਇਹ ਨਹੀਂ ਕਹਿੰਦੇ ਵੀ ਬੱਚੇ ਨੇ ਟੀਕਾ ਕਿੱਥੋਂ ਲਗਵਾਇਆ, ਬਚਾਅ ਹੋਣਾ ਬਹੁਤ ਜ਼ਰੂਰੀ ਆ, ਵੀ ਵੈਕਸੀਨੇਸ਼ਨ ਹੋਈ ਹੋਣੀ ਚਾਹੀਦੀ ਹੈ ਹੰਡਰਡ ਪਰਸੈਂਟ ਕਵਰੇਜ। ਐਂਡ ਉਹ ਵੀ ਇੱਕ ਬੜਾ ਅੱਛਾ ਕਦਮ ਹੈ ਵੀ ਉਹ ਜਿਹੜਾ ਬੱਚੇ ਦੇ ਜਨਮ ਤੋਂ ਲੈ ਕੇ ਉਹਦੇ ਵੈਕਸੀਨੇਸ਼ਨ ਕੰਪਲੀਟ ਹੋਣ ਤੱਕ ਇਹ ਸਾਰਾ ਕੁਝ ਉਹਨਾਂ ਨੂੰ ਫ੍ਰੀ ਦੇ ਰਹੇ ਆ। ਉਹਦੇ ਨਾਲ ਦੇਖੋ ਦੋਨਾਂ ਤਰ੍ਹਾਂ ਦਾ ਫਾਇਦਾ ਹੈ। ਇੱਕ ਤਾਂ ਬੱਚਾ, ਬੱਚੇ ਦੀ ਮਾਂ, ਉਹ ਨਾਲ ਹਸਪੀਟਲ ਦੇ ਜੁੜੇ ਰਹਿੰਦੇ ਆ, ਐਂਡ ਦੂਜਾ ਜਿਹੜਾ ਹੈ ਵੀ ਬੱਚੇ ਦਾ ਆਲਮੋਸਟ ਜਿਹੜੀ vaccination and hospital expenses coffee reasonable rate ਤੇ ਹੋ ਜਾਂਦੇ ਆ। ਐਂਡ ਮੈਂ ਮੈਨੇਜਮੈਂਟ ਨੂੰ ਬਹੁਤ ਵਧਾਈ ਦਿੰਦਾ ਤੇ ਨਾਲ ਅਮ, ਵੀ ਇਹਨਾਂ ਤੋਂ ਹੋਰ ਹਸਪੀਟਲ ਵੀ ਸਬਕ ਲੈਣ, ਕਿਉਂਕਿ ਜਿਹੜਾ ਇਲਾਜ ਹੈ ਉਹ ਹਰ ਬੰਦੇ ਦੀ ਪਹੁੰਚ 'ਚ ਹੋਣਾ ਚਾਹੀਦਾ ਹੈ। ਕਿਉਂਕਿ process of delivery, child birth, ਇਹ ਤਾਂ ਪ੍ਰਮਾਤਮਾ ਵੱਲੋਂ ਚੱਲਦਾ ਹੀ ਰਹਿਣਾ। ਐਂਡ ਅੱਜ ਕੱਲ੍ਹ ਜਿਵੇਂ ਲਕਸ਼ਮੀ ਦਾ ਜਨਮ ਸਮਝਿਆ ਜਾਂਦਾ ਹੈ, ਐਂਡ ਉਹਦੇ ਪੈਦਾ ਹੋਣ ਨਾਲ ਅਗਰ ਹਸਪੀਟਲ ਦੇ ਅੱਗੇ ਆ ਕੇ ਉਹਨਾਂ ਨੂੰ ਡਿਸਕਾਊਂਟਡ ਰੇਟ ਤੇ ਅੱਛੀਆਂ ਸੇਵਾਵਾਂ ਦੇ ਰਹੇ ਆ ਤੇ ਇੱਕ ਬਹੁਤ ਅੱਛਾ ਕਦਮ।
ਸਾਡੇ ਲੋਗੋ ਦੇ ਨੀਚੇ ਲਿਖਿਆ ਹੋਇਆ ਹੋਲਿਸਟਿਕ ਕੇਅਰ, ਔਰ ਸਾਡਾ ਆਬਜੈਕਟਿਵ ਹਸਪੀਟਲ ਸ਼ੁਰੂ ਕਰਨ ਦਾ ਵੀ ਇਹੀ ਸੀਗਾ ਕਿ ਉਹ ਫੈਸਿਲਿਟੀਜ਼ ਜਿਹੜਾ ਆਮ ਬੰਦਾ ਸੋਚਦਾ ਤੇ ਹੈ, ਬਟ because of pocket ਖਰਚੇ ਕਰਕੇ ਅਵੇਲ ਨਹੀਂ ਕਰ ਪਾਉਂਦਾ, ਅਸੀਂ ਉਹ ਸਾਰੀ ਫੈਸਿਲਿਟੀ ਸ਼ੁਰੂ ਤੋਂ ਦੇਣ ਵਾਸਤੇ ਹੀ ਕਮਿਟਡ ਹੈ ਔਰ ਅੱਜ ਵੀ ਕਮਿਟਡ ਹੈ, ਅੱਗੇ ਵੀ ਕਮਿਟਡ ਰਵਾਂਗੇ। ਦਵਾਈਆਂ ਸਰ ਡਿਸਕਾਊਂਟ ਇਸ ਕਰਕੇ ਦੇ ਦਿੰਦੇ ਕਿ ਦਵਾਈਆਂ ਸਾਡੀਆਂ ਆਪਣੀਆਂ, ਕਿ we have got the manufacturing units, we have three manufacturing units, so uh, ਦਵਾਈਆਂ we get at a very reasonable prices and we pass on the benefit to the direct customer, direct patient.